ਆਪਣੇ ਕਮਿਸ਼ਨ ਦੀ, ਆਪਣੀ ਦਲਾਲੀ ਦੀ, ਲੇਕਿਨ ਕਿਸੇ ਨੇ ਵੀ ਸਾਡੇ ਮਜ਼ਦੂਰਾਂ ਦੀ ਗੱਲ ਨਹੀਂ ਰੱਖੀ। ਇਹ ਮੇਰਾ ਖਿਆਲ ਕੋਈ ਮੰਤਰੀ ਹੋਵੇ, ਕੋਈ ਐਮਐਲਏ ਹੋਵੇ, ਕੋਈ ਅਫਸਰ ਹੋਵੇ, ਜੇ ਸੈਂਟਰ ਵਿੱਚ ਗੱਲ ਕਰਦੀ ਆ ਤੇ ਸਮਾਰਕ ਦੀਆਂ ਗੱਲਾਂ ਕਰਦੀਆਂ, ਜੇ ਪੰਜਾਬ ਤੇ ਯਾਰਾਂ ਦੀ ਜ਼ਿੰਮੇਵਾਰੀ ਤੇ ਦੇਖ ਕੇ ਜਿਹੜੇ ਵਿਚਾਰੇ ਬਿਹਾਰ ਤੋਂ ਆਉਂਦੇ ਆ, ਪੰਜਾਬ ਦੇ ਵਿੱਚ ਆ ਰਾਤ ਪੱਖਾ ਲਾ ਕੇ ਉਹ ਰੋਟੀ ਖਾ ਕੇ ਫੇਰ ਆ ਜਾਂਦੇ ਆ ਕਿ ਸਾਡੀ ਢੇਰੀ ਤੋੜਨ ਵਾਲੀ ਆ। ਜਦੋਂ ਢੇਰੀ ਤੋੜ ਦਿੰਦੇ ਆ। ਯੂਨੀਅਨ ਮਜ਼ਦੂਰ ਯੂਨੀਅਨ ਮਜ਼ਦੂਰ ਯੂਨੀਅਨ ਮਜ਼ਦੂਰ ਯੂਨੀਅਨ ਤੇ ਝੂਠਾ। ਜੇ ਤੁਸੀਂ ਇਸ ਗੱਲ ਨੂੰ ਸੱਚ ਕਹਿੰਦੇ ਹੋ ਵੀਰੋ, ਮੈਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ। ਮੈਂ ਬਲਦੇਵ ਬਿੱਲੂ, ਲੇਬਰ ਯੂਨੀਅਨ ਪ੍ਰਧਾਨ। ਜਿਹੜਾ ਸਾਹਿਬ ਜੀ ਅੱਜ ਧਰਨਾ ਸੀ ਦਿੱਤਾ ਗਿਆ ਆ, ਇਹ ਧਰਨਾ ਪੰਜਾਬ ਲੈਵਲ ਦਾ ਆ, ਕੋਈ ਇਕੱਲੇ ਸ਼ਾਹਕੋਟ ਦੀ ਮੰਡੀ ਦਾ ਨੀਗਾ। ਸਾਡੀ ਮੰਗ ਇੱਕੋ ਹੀ ਆ ਕਿ ਜਿਹੜੀ ਸਰਕਾਰ ਨੇ ਸਾਡੇ ਨਾਲ ਕੋਝਾ ਮਜ਼ਾਕ ਕੀਤਾ, ਸਾਡੇ ਚਾਰ ਪੈਸੇ ਲੇਬਰ ਵਧਾਈ ਆ, ਸਾਡੀ ਕੁਛ ਨਾ ਕੁਛ ਤਾਂ ਲੇਬਰ ਜ਼ਿਆਦਾ ਵਧਣੀ ਚਾਹੀਦੀ ਸੀ। ਪਰ ਇਹ ਜੋ ਸਾਡੇ ਨਾਲ ਮਤਰੇਈ ਮਾਂ ਵਾਲਾ ਹਾਲ ਹੋਇਆ ਆ, ਪਰ ਇਹ ਕਿਸੇ ਨਾਲ ਹੋਣਾ ਨਹੀਂ ਚਾਹੀਦਾ। ਇਹ ਜਿੰਨੇ ਮੇਰੇ ਮਜ਼ਦੂਰ ਬੈਠੇ ਆ, ਇਹਨਾਂ ਦੇ ਦਿਲਾਂ ਨੂੰ ਪੁੱਛ ਕੇ ਦੇਖੋ, ਜਦੋਂ ਚਾਰ ਪੈਸੇ ਕਹਿੰਦੇ ਆ ਤੇ ਕਿੰਨੀ ਖਿੱਚ ਪੈਂਦੀ ਆ ਕਿ ਅਸੀਂ ਸਾਰੀ ਦਿਹਾੜੀ ਕੰਮ ਕਰਨਾ ਤੇ ਪੈਸੇ ਸਾਨੂੰ ਚਾਰ ਮਿਲਣੇ। ਇਹ ਬਹੁਤ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ, ਬਹੁਤ ਜ਼ਿਆਦਾ।
ਅੱਛਾ, ਇਹ ਦੱਸਿਓ ਮੈਨੂੰ ਵੀ ਜਿਹੜਾ ਇਹ ਚਾਰ ਪੈਸੇ ਵਧਾਏ, ਕਿਹਦੇ ਵਿੱਚ ਵਧਾਏ ਨੇ, ਕਿਸ ਤਰ੍ਹਾਂ? ਪਹਿਲੀ ਲੇਬਰ ਕਿੰਨੀ ਮਿਲਦੀ ਸੀ?
ਪਹਿਲੀ ਲੇਬਰ ਸਾਨੂੰ ਮਿਲਦੀ ਆ ਜੀ, ਤੁਹਾਨੂੰ ਕੱਢ ਕੇ ਦੱਸ ਦਵਾਂ, ਸੋਲਾਂ ਰੁਪਈਏ ਕੁਛ ਪੈਸੇ ਮਿਲਦੇ ਸੀ, ਸੋਲਾਂ ਰੁਪਈਏ ਨੱਬੇ ਪੈਸੇ ਨਾ, ਸੋਲਾਂ ਰੁਪਈਏ ਨੱਬੇ ਪੈਸੇ ਮਿਲਦੇ ਟੋਟਲ ਜੀ ਸਾਨੂੰ। ਲੋਹਾਈ, ਉਤਰਾਈ, ਛਣਾਈ, ਭਰਾਈ, ਟਾਂਕਾ, ਲੋਡਿੰਗ ਕਰਕੇ ਇੱਕ ਬੋਰੀ ਦਾ।
ਇੱਕ ਬੋਰੀ ਦਾ? ਠੀਕ ਹੈ ਜੀ।
ਹੁਣ ਬੋਰੀ ਮਗਰ ਸਾਡੇ ਵਧਿਆ ਜੀ ਚਾਰ ਪੈਸੇ। ਸਾਡੀ ਸਰਕਾਰ ਅੱਗੇ ਇਹੀ ਮੰਗ ਆ ਕਿ ਕੁਛ ਨਾ ਕੁਛ ਤਾਂ ਸੋਚਿਆ ਜਾਵੇ।
ਠੀਕ ਹੈ, ਜੇ ਸਰਕਾਰ ਤੁਹਾਡੀ ਮੰਗ ਨਹੀਂ ਮੰਨਦੀ, ਕਿੰਨਾ ਸਮਾਂ ਤੁਹਾਡਾ ਇਹ ਧਰਨਾ ਰਹੂਗਾ?
ਇਹ ਜੀ ਬੇ ਇੱਦਾਂ ਅਸੀਂ ਕਹਿ ਨਹੀਂ ਸਕਦੇ। ਸਾਡੇ ਪੰਜਾਬ ਦੇ ਪ੍ਰਧਾਨ ਜਿਹੜੇ ਆ ਰਕੇਸ਼ ਤੁਲੀ ਜੀ, ਉਹਨਾਂ ਨਾਲ ਪੰਜਾਬ ਦੇ ਸੈਕਟਰੀ ਸਾਹਿਬ ਕਪੂਰ ਸਾਹਿਬ, ਉਹ ਚੰਡੀਗੜ੍ਹ ਮੀਟਿੰਗ ਹੋ ਰਹੀ ਆ ਜੀ, ਉੱਥੇ ਪਹੁੰਚੇ ਹੋਏ ਆ। ਇਹ ਤਗਾਲਾ ਨੂੰ ਮੈਸੇਜ ਆਊਗਾ ਸਾਨੂੰ ਸ਼ਾਮ ਨੂੰ ਵੀ ਕੀ ਬਣਿਆ ਕੀ ਨਹੀਂ ਬਣਿਆ। ਪਰ ਇੱਕ ਤੁਹਾਨੂੰ ਹੋਰ ਗੱਲ ਦੱਸ ਦੇਣਾ ਜੀ, ਜਿਹੜੇ ਗੁਰਮੀਤ ਖੁੱਡੀਆਂ ਜੀ ਮੰਤਰੀ ਆ, ਉਹਨਾਂ ਨਾਲ ਆੜ੍ਹਤੀਆਂ ਦੀ ਇੰਟਰੋਡਕਸ਼ਨ ਹੋਈ ਆ, ਮੀਟਿੰਗ ਹੋਈ ਆ, ਪਰ ਇਹਨਾਂ ਆੜ੍ਹਤੀਆਂ ਨੇ ਵੀ ਜਿਹੜੀ ਉੱਥੇ ਗੱਲ ਕੀਤੀ ਆ, ਉਹਨਾਂ ਨੇ ਆਪਦੇ ਬਾਰੇ ਰੱਖੀ ਹੈ ਪੱਖ। ਉਹਨਾਂ ਲੇਬਰ ਬਾਰੇ ਨਹੀਂ ਕੋਈ ਗੱਲ ਕੀਤੀ ਵੀ ਲੈ ਵੀ ਲੇਬਰ ਦੇ ਚਾਰ ਪੈਸੇ ਵਧੇ ਆ, ਇੱਧਰਲੇ ਪਾਸੇ ਨੂੰ ਕੁਛ ਕਰੋ। ਨਹੀਂ, ਉਹਨਾਂ ਨੇ ਸਿਰਫ ਆਪਣੀ ਰੱਖੀ ਆ ਮੰਗ ਕਿ ਸਾਡੇ ਵਾਲਾ ਕਮਿਸ਼ਨ ਵਧਣਾ ਚਾਹੀਦਾ।